ਮੈਨੂੰ ਨਾ ਬੰਦੇ ਕਮੈਂਟਾਂ 'ਚ ਜਾਂ ਟੈਲੀਫੋਨ ਮੈਨੂੰ ਸਹੀ ਕਰਦੇ ਤੇ ਕਹਿੰਦੇ ਤੁਸੀਂ ਰਹਿਣ ਤਾਂ ਲੱਗ ਜਾਣਾ ਘਰ ਦੇ ਵਿੱਚ, ਪਰ ਤੁਹਾਡਾ ਗਰਦ ਨੇ ਖਹਿੜਾ ਨਹੀਂ ਛੱਡਣਾ ਹੈਗਾ। ਅੱਜ ਉਹ ਗੱਲ ਸੱਚੀ ਹੋ ਗਈ। ਸਵੇਰੇ ਸਾਜਰੇ ਹੀ ਉਹ ਆ ਗਏ ਦੂਜੇ ਆਪਣੇ ਕਿਆ ਕਹਿੰਦੇ ਹੁੰਦੇ ਆ, ਟਾਇਲ ਰਗੜਨੇ ਵਾਲੇ। ਮੈਂ ਵੈਸੇ ਇੰਤਜ਼ਾਮ ਵੀ ਕਰਿਆ ਤੇ ਪਰਦਾ ਵੀ ਲਾਤਾ ਹਾ, ਦਿਖਾਉਂਦਾ ਤੁਹਾਨੂੰ, ਸਾਰੀ ਗੱਲ ਸਮਝਾਉਂਦਾ। ਜਿਹੜੇ ਕੁਝ ਗੱਲ ਕਹਿੰਦੇ ਸਿਆਣੇ ਦਾ ਕਿਹਾ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ ਬਾਈ। ਮੈਂ ਮੰਨੀ, ਮੈਂ ਯਾਰ ਚੱਲ ਕਿੰਨੀ ਕੁ ਨੂੰ, ਵੈਸੇ ਇੰਨਾ ਵੀ ਨਹੀਂ ਹੈਗੀ, ਪਰ ਸਵੇਰੇ ਨੂੰ 2-2.5 ਘੰਟੇ ਚੰਗੇ ਲਾਏ ਉਹਨਾਂ ਨੇ ਐਨ ਵੀ ਪੂਰੀ ਗਰਦੇ ਗਰਦ ਠਾਲ ਕੇ ਰੱਖਤੀ। ਜਿਹਦੇ ਮੱਦੇ ਨਜ਼ਰ ਤੁਹਾਨੂੰ ਜੇ ਦਿਖਾਵਾਂ ਕਿੱਥੇ ਪਤਾ ਲੱਗੂਗੀ?
ਬਾਹਰ ਹੈ, ਬਾਹਰ।
ਬਾਹਰ ਇੱਥੇ ਪਤਾ ਲੱਗਦਾ। ਉਹ ਫਰਿੱਜ ਮਾਰਿਆ ਤਾਂ ਨਹੀਂ ਕੱਪੜਾ?
ਹਜੇ ਤਾਂ ਮਾਰਨਾ ਸਿੰਬਲ ਲਾਉਣਾ ਤਾਂ।
ਇੱਕ ਮਿੰਟ ਦੇਖੋ ਮਾੜਾ ਜਿਹਾ। ਇੱਥੇ ਪਹਿਲਾਂ ਮੈਂ ਨਾ ਫਰਿੱਜ ਵਿੱਚ ਵੜਿਆ ਤਾ ਇੱਥੇ। ਆਹ ਦੇਖੋ ਇੱਥੇ ਜੇ ਮੈਂ ਦਿਖਾਵਾਂ ਨਾ, ਜੇ ਦਿਖੇ ਆਹ ਪਹਿਲਾਂ ਮੈਂ ਹੱਥ ਜਿਹਾ ਮਾਰ ਕੇ ਗਿਆ ਤਾ।
ਮੈਂ ਤਾਂ ਸਿੰਬਲ ਲਾਉਣਾ।
ਆਹ ਲੈ, ਇਹ ਅੱਜ ਸਵੇਰ ਦੀ ਧੂੜ ਆ, ਇਹ ਇੰਨੀ ਇੰਨੀ ਧੂੜ ਆ ਗਈ ਅੰਦਰ।
ਆ ਦੇਖ ਲਓ, ਆ ਦੇਖ ਲਓ।
ਇਹ ਤਾਂ ਥੱਲੇ ਚੱਲੇ ਤਾਂ ਫਰਸ਼ ਤਾਂ ਹੋ ਜਾਊਗਾ ਸਭ ਉਹ ਕਹਿੰਦਾ ਜਿਹੜੀ ਉੱਪਰ ਆਈ ਹੈ।
ਉੱਪਰ ਤਾਂ ਹੈ ਹੀ ਹੈ, ਹੇਠਾਂ ਵੀ ਤਾਂ ਪਤਾ ਲੱਗਦਾ ਹੀ ਹੈ।
ਹਾਂ, ਹੋਰ ਇੱਧਰ ਅਸੀਂ ਆਹ ਕੁੰਡਾ ਬੰਦ ਕਰ ਲਿਆ, ਇੱਧਰ ਹਲੇ ਘੱਟ ਆ, ਉੱਧਰ ਜ਼ਿਆਦਾ। ਉਹ ਕਮਰੇ ਨੂੰ ਫਿਰ ਕ੍ਰੋਸਿੰਗ ਕਰਦੇ ਥੋੜ੍ਹੀ ਜਿਹੀ ਧੂੜ, ਉੱਤੇ ਚਿੱਟਾ ਹੀ ਚਿੱਟਾ ਕਰਤਾ ਉਹਨਾਂ ਨੇ ਇੱਕ ਵਾਰ ਤਾਂ। ਇੱਥੇ ਵੀ ਆਈ ਹੋਈ ਹੈ। ਇੰਨੀ ਕੁ ਨੋਰਮਲੀ ਆ ਜਾਂਦੀ ਘਰਾਂ ਦੇ ਵਿੱਚ ਇਹਨਾਂ ਦਿਨਾਂ 'ਚ ਤਾਂ ਵੈਸੇ ਆਉਂਦੀ ਹੋ, ਕਿਉਂਕਿ ਹਵਾ ਦੇ ਵਿੱਚ ਤੂੜੀ ਦੀ ਧੂੜ ਮਿੱਟੀ ਜਿਹੜੀ ਉਹ ਚੱਲਦੇ ਨੇ ਤੂੜੀ ਬਣਾਉਣੇ ਵਾਲੇ, ਉਹ ਮਿੱਟੀ ਜ਼ਿਆਦਾ ਚੱਕਦੇ ਆ, ਤੂੜੀ ਘੱਟ ਬਣਾਉਂਦੇ। ਉਹ ਇੰਨਾ ਚਾਰੇ ਪਾਸੇ ਕਾਲਸ ਕਿਸੇ ਨੇ ਜਿਹਨੇ ਕਿਸੇ ਨੇ ਅੱਗ ਉੱਗ ਲਾ ਦਿੱਤੀ ਤੀ।
ਇਹ ਕਾਲਸ ਵੀ ਆ ਰਹੀ ਥੀ। ਅੱਛਾ।
ਕਣਕਾਂ ਨੂੰ ਜਿਹਨੇ ਕਿਸੇ ਨੇ ਅੱਗ ਉੱਗ ਲਾਈ, ਉਹਦੀ ਕਾਲਸ ਵਿੱਚ ਤਾਂ ਹਾਂ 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 ਲਾ ਦਿੰਦੇ ਆ।
ਕਣਕ ਨੂੰ, ਜੀਰੀ ਨੂੰ ਲਾਉਂਦੇ, ਕਣਕ ਨੂੰ ਵੀ ਲਾ ਦਿੰਦੇ।
ਤੇ ਉਹਦੀ ਵੀ ਧੂੜ ਬਹੁਤ ਆਈ ਸੀ ਕੱਲ੍ਹ ਤਾਂ। ਡਾਊਨ ਆਉਂਦਾ, ਡਾਊਨ ਉਹ ਆਉਂਦਾ, ਡਾਊਨ ਖੜਾਵਾਂ ਪੁੱਛਾਂ। ਆਇਆ ਬਾਬੇ, ਲੰਘ ਗਿਆ। ਆ ਵੀ ਫੜਾਇਆ ਅਮਨ ਦਾ
ਫਿਰ ਮੁੰਡਾ ਕੇ ਫੜਾਇਆ ਹੁੰਦਾ, ਹਜੇ ਇੱਕ ਦਿਨ ਤਾਂ ਵਰਤਿਆ ਵੀ ਨਹੀਂ।
ਫੜਾਇਆ। ਹਾਂ ਦੱਸੋ ਕੀ ਕੀ ਕਹਿੰਦੇ?
ਲਿਆ ਕੇ ਰੱਖ ਲਿਆ, ਵਰਤਿਆ ਹੈ ਨਹੀਂ ਹਜੇ। ਮੈਂ ਕਣਕ ਵਾਲਾ ਕੀ ਕਹਿੰਦੇ?
ਕਣਕ ਵਾਲੇ ਦੇ ਦਿੰਦੇ ਆ, ਦੇਖ ਲੈਂਦੇ ਆ।
ਲੱਕੀ। ਬਸ ਤਾਂ ਵਰਤੀ ਹੀ ਨਹੀਂ ਹੈ। ਮੈਂ ਤੁਹਾਨੂੰ ਕਹਿੰਦੀ ਸੀ ਵੀ ਖੜ ਜਾਓ ਐ, ਹਜੇ ਕੰਮ ਦੇ ਲੋਟ ਨਹੀਂ।
ਮੈਂ ਸਵੇਰੋਂ ਫਿਰ ਇੱਧਰ ਤੋਂ ਖਿੱਚਿਆ ਆਹ ਤੇ ਮੇਰੇ ਹੱਥ 'ਤੇ ਥੋੜ੍ਹੀ ਸੱਟ ਜਿਹੀ ਵੱਜੀ, ਮੈਂ ਦਿਖਾ ਨਹੀਂ ਸਕਦਾ ਹੈਗਾ। ਥੋੜ੍ਹੀ ਤੇਜ਼ ਤੇਜ਼ ਮੇਰੇ ਹੱਥ ਵੱਜੇ ਇੱਥੇ ਨਾ ਜਾ ਕੇ ਖਿੱਚਣ, ਇਹਦੇ ਵਿੱਚ ਵੱਜਿਆ ਹੱਥ ਆ ਕੇ,
ਆ ਗਿਆ ਬਾਬਾ।
ਲਹੂਰੇ ਲਹੂਰ ਹੋ ਗਿਆ। ਆ ਗਿਆ ਬਾਬਾ।
ਇੱਧਰ ਬਾਬਾ ਆ ਗਿਆ।
ਬਾਬੇ ਨੇ ਅੱਗੇ ਖੜ੍ਹਾ ਤਾ ਮੋਟਰਸਾਈਕਲ। ਆਓ ਜੀ ਬਾਬਾ ਜੀ, ਸਾਡਾ ਘਰ ਧੰਨ ਹੋ ਗਿਆ, ਤੁਹਾਡੇ ਚਰਨ ਪਏ ਘਰ ਦੇ ਵਿੱਚ। ਕਿੱਧਰ ਰਹਿੰਦੇ ਸਰਕਾਰ ਅੱਜ ਕੱਲ੍ਹ?
ਮੋਟਰ ਪਰ ਤਾਂ ਵੈਸੇ ਮੈਂ ਵੀ ਤੇਰੇ ਕੋਲ ਤੇ।
ਅੱਛਾ, ਮੋਟਰ 'ਤੇ ਪਹੁੰਚ ਗਏ ਤੇ ਗੁੱਜਰ ਆ ਗਿਆ ਉੱਥੇ?
ਇੱਧਰ ਕਿੱਥੇ?
ਹਾਂ, ਆਇਆ ਨਹੀਂ ਹਲੇ।
ਹਵਾ ਦੇ ਹੈ।
ਹਾਂ ਲਾ ਦੀ ਮੈਂ ਕਿਹਾ।
ਵੈਸੇ ਨਾ ਉਹਨੇ ਨਾ ਇਹਦੀ ਟਾਇਲ ਦੀ ਗਾਰੰਟੀ ਨਹੀਂ ਦਿੱਤੀ ਹੈਗੀ, ਕਹਿੰਦਾ ਧੁੱਪਾਂ 'ਚ ਰੰਗ ਤਾਂ ਫੇਡ ਹੋ ਜਾਣਾ।
ਮੋਟਾ ਤਾਂ ਬਥੇਰਾ ਪੱਥਰ ਯਾਰ।
ਹੋ ਹੀ ਜਾਂਦਾ ਜੀ, ਹੋ ਹੀ ਜਾਂਦਾ ਜਦੋਂ।
ਹੈਂ, ਮੋਟਾ ਨਹੀਂ, ਇਹ ਤਾਂ ਜੋੜਿਆ ਇਹਨਾਂ ਨਾਲ ਹੈ ਤਾਂ ਉਹੀ, ਉਹ ਸਾਹਮਣੇ ਇਹਦੇ ਨਾਲ ਦਾ ਦੇਖ ਆ ਤਾਂ ਖਾਵਾਂ ਤੈਨੂੰ ਡਬਲ ਜੋੜਤਾ, ਐਂ ਲੱਗਦਾ ਜਿਵੇਂ ਮੋਟਾ ਪੱਥਰ ਲੱਗਿਆ ਹੁੰਦਾ।
ਮੈਂ ਮੋਟਾ ਤਾਂ ਬਥੇਰਾ ਪੱਥਰ। ਅੱਛਾ, ਡਬਲ ਜੋੜਿਆ ਹੈ। ਮੋਟਾ।
ਆ ਫਿਰ ਲਾ ਕੇ ਨਾ ਇਹਦੇ ਵਿੱਚ ਨਾ ਉਹ ਪਾਤਾ ਰੰਗ ਜਿਹਾ ਪਾ ਕੇ, ਇਹਦੇ ਵਿੱਚ ਚਿੱਟੀ ਪੱਟੀ ਬਣਨੀ ਇੱਥੇ ਆ ਦੇਖ। ਹੁਣ ਇਹਦੇ ਪਾਲਸ਼ ਵੱਜੂਗੀ ਆਹ ਔਰ ਫਿਰ ਇਦਾਂ ਨਿਕਲਿਆ ਉਹਨਾਂ ਨੇ ਵਿੱਚ ਤੇ।
ਰਸੋਈ ਵਾਲੇ ਨੂੰ ਬੁਲਾ ਲਾ, ਚਿਕਨ ਵਾਲੇ ਨੂੰ।
ਬਣਾ ਲੈਂਦੇ ਕਿਚਨ ਵਾਲੇ ਨੂੰ ਵੀ, ਚਿਕਨ ਵਾਲੇ ਨੂੰ, ਚਿਕਨ ਵਾਲੇ ਕਿਚਨ ਵਾਲੇ ਨੂੰ।
ਚਿਕਨ ਬਣਾਉਣਾ, ਚਿਕਨ ਬਣਾਉਣਾ। ਜੇ ਕਿਚਨ ਬਣਾਉਂਗੇ ਤਾਂ ਹੀ ਚਿਕਨ ਬਣੂਗਾ।
ਹਾਂ, ਉਹ ਗਿਆਨੀ ਧਾਨੀ ਬੰਦਾ ਤੂੰ ਕਿਹੇ ਜੇ ਉਹਦੇ ਨਾਲ ਗੱਲ ਕਰ।
ਤਾਂ ਮੈਂ ਨਿਬੜ ਗਿਆ।
ਇਹਨਾਂ ਨੇ ਆਪਸ ਵਿੱਚ ਸੰਧੀ ਕਰੀ ਹੋਈ ਹੈ, ਕਹਿੰਦਾ ਜਿੱਦਣ ਇਹਨੇ ਆਉਣਾ ਉਹਨੇ ਨਹੀਂ ਆਉਣਾ ਹੈਗਾ, ਹੁਣ ਉਹਨੇ ਆਉਣਾ ਇਹਨੇ ਨਹੀਂ ਆਉਣਾ ਹੈਗਾ, ਐਂ ਕਰਦੇ ਆਪਸ 'ਚ ਇਹ।
ਤਾਂ ਮੇਰਾ ਹਾਂ ਬਸ ਠੀਕ ਆ। ਸੌਰੀ, ਚੱਲ ਨਹੀਂ
ਕਿਤਨਾ ਪਾਉਣਾ ਅੱਧਾ ਮੈਂ ਕੱਟ ਚਲੇ।
ਕਾਫੀ ਕਲਰ ਜਚੂਗਾ ਨਾ ਜੀ ਯਾਰ।
ਜਿੱਦਾਂ ਮਹਾਰਾਜ ਤੁਸੀਂ ਕਹੋ ਉੱਦਾਂ ਹੀ ਕਰ ਦਾਂਗੇ।
ਕਾਫੀ ਕਲਰ ਉਹਦੇ ਰੱਖਣਾ ਨਹੀਂ ਯਾਰ, ਮੈਂ ਕਾਫੀ ਕਲਰ ਉਹਦੇ ਰੱਖਣਾ।
ਇਹਨੂੰ ਥੋੜਾ ਗ੍ਰੇ, ਗੂੜਾ ਗ੍ਰੇ ਕਰਾਂਗੇ। ਤੇ ਮੈਂ ਦਿਖਾਵਾਂ ਕਿੱਦਾਂ ਦਾ ਹੋਣਾ ਇਹਨੂੰ।
ਹਾਂ, ਉਹ ਵੀ
ਜਿੱਦਾਂ ਆਪਣਾ ਪਾਣੀ ਮਾਰਤਾ ਨਾ, ਆਹ ਜਿਹੜਾ ਪਾਣੀ ਵੱਜੇ ਤੇ ਹੋ ਨਹੀਂ ਜਾਂਦਾ, ਇਹਨੂੰ ਥੋੜਾ ਗੂੜਾ
ਹਾਂ।
ਹੁਣ ਪੈਪ ਆਇਆ ਵਾ।
ਆਹ ਦੇ ਆਹ ਕਲਰ ਹੋਊਗਾ ਜਿੱਦਾਂ ਗੂੜਾ ਜਿਹਾ ਵਿੱਚ
ਪਾਣੀ ਦੇ ਦਿਓ ਪੰਜ ਨੂੰ।
ਹੈ।
ਪਾਣੀ ਦੇ ਦਿਓ।
ਪਾਣੀ ਲੋੜ ਹੀ ਨਹੀਂ ਬਸ ਹੁਣ ਤਾਂ
ਹਾਂਜੀ, ਮੈਂ ਤੇ ਕੱਲੇ ਕੱਲੇ
ਦੇ ਤਾਂ 2-3 ਦਿਨ ਦਿੰਦੇ ਰਹੇ ਆਪਾਂ।
ਏਦਾਂ ਬਣਾ ਲੈ।
ਅੱਜ ਗਿੰਦੂ ਆਇਆ ਤਾਂ ਗਿੰਦੂ ਲੰਘ ਗਿਆ,
ਟਾਇਰ ਵਾਲਾ ਕਦੇ ਨਹੀਂ ਆਉਂਦਾ ਹੁਣ।
ਪਹਿਲਾਂ ਨਾ ਆਇਆ ਤਾਂ ਹੈ ਇਹੀ ਆ ਇਹਨਾਂ ਨੂੰ।
ਨਹੀਂ, ਇਹ ਪੌੜੀ ਪੂੜੀ ਵਾਲਾ ਦੂਆ ਛੱਡ ਗਿਆ।
ਹਾਂ ਦਿਖਾਵਾਂ ਉੱਪਰ ਤੈਨੂੰ, ਆ ਜਾ।
ਨਹੀਂ, ਦੂਏ ਦਾ ਛੱਡ ਗਿਆ।
ਉਹਨੇ ਵੀ ਆਉਣਾ, ਉਹਨੇ ਰਾਤ ਮੇਰੀ ਗੱਲ ਹੋਈ ਸੀ ਉਹਦੇ ਨਾਲ, ਉਹ ਕਹਿੰਦਾ ਮੈਂ ਹਫ਼ਤੇ ਤੱਕ ਆਊਂਗਾ।
ਹੂੰ
ਮੈਂ ਕਿਹਾ ਚੱਲ ਸਾਡਾ ਹਾਲੇ ਕੰਮ ਚੱਲਦਾ, ਭਾਵੇਂ 10 ਦਿਨ ਲਾ ਲਾ ਤੂੰ, ਕੋਈ ਗੱਲ ਨਹੀਂ। ਮੈਨੇ ਲੱਗਿਆ ਰਹਿਣਾ ਹੁਣ ਤਾਂ। ਇਹਨੂੰ ਹਾਲੇ ਪੌੜੀ ਦਾ ਹੈ, ਇਹਨੂੰ ਪੌੜੀ ਦਾ ਠੇਕਾ, ਬਾਹਰਲੇ ਥਮਲਾ ਜਿਹੜੇ ਇੱਕ ਉਹ ਬਾਹਰ ਲਾ ਰਿਹਾ, ਇੱਕ ਇਹਦਾ ਠੇਕਾ ਜਿਹੜੀ ਉਹ ਸਾਹਮਣੇ ਹੈ ਨਹੀਂ, ਉਹਦੇ ਪਰ ਲਾਉਣੀ ਟਾਇਲ। ਹੁਣ ਤਾਂ ਉਹ ਪੂਰੇ ਸਾਰੇ ਨੂੰ ਗੇੜਾ ਦਵਾਓ ਹੋਊਗਾ। ਇੰਨੀ ਕੁ ਆਪਣੀ ਪਾਰਕ ਬਣ ਗਈ ਆਹ।
ਵਧੀਆ ਲੱਗੂਗਾ।
ਹਾਂ, ਆਹ ਕਰਤੀ ਇਹਨਾਂ ਨੇ ਇੱਥੇ ਆਹ ਪੌੜੀ ਤਿਆਰੀ ਬਸ ਹੁਣ ਤਾਂ ਇਹਨਾਂ ਉੱਪਰ ਫਿੱਟੇ ਕਰਨੀ ਬਸ।
ਤਿਆਰੀ ਕਰਤੀ ਪੌੜੀ। ਨਹੀਂ ਯਾਰ।
ਹੁਣ ਨਹੀਂ ਨਾ ਟਾਈਮ ਲਾਉਣਾ ਹੈਗਾ ਇੱਦਾਂ, ਬਸ ਮਿੰਟ ਰੱਖ ਰੱਖ ਕੇ ਰੱਖਦੇ ਜਾਂਦੇ ਜਾਣਾ ਬਸ। ਗਿੰਦੂ ਆ ਤਾਂ ਗਿੰਦੂ ਲੰਘ ਯਾਰ ਕੋਠੇ ਪਰ ਪੌੜੀ ਲਾਤੀ ਇੱਥੇ। ਉਹ ਤੁਸੀਂ mahal vlog ਉੱਪਰ ਦੇਖਿਓ ਅਸੀਂ ਕਿਆ ਕਰਨ ਲੱਗੇ ਹਾਂ ਉੱਪਰ। ਸਾਡੇ ਆਰਕੀਟੈਕਟ ਦਾ ਵੀ ਫੋਨ ਆਇਆ ਸੀ, ਕਹਿੰਦਾ ਬਾਥਰੂਮ ਚਾਲੂ ਕਰਵਾ ਲਾ ਇਹ, ਇਹਦਾ ਮਾਰਦੇ ਜੁੱਧ।
ਲੱਕੜ ਵਾਲਾ ਕਹਿੰਦਾ ਬੰਦ ਕਰਤੇ।
ਕਿਆ ਚੀਜ਼?
ਲੱਕੜ ਵਾਲਾ।
ਲੱਕੜ ਵਾਲੇ ਆ, ਲੱਕੜ ਸੁੱਕਣ ਦਾ ਕਰ ਰਹੇ ਨੇ। ਯਾਰ ਦੇਖੀ ਤਾਂ ਮੈਂ ਤੈਨੂੰ ਕਿਹਾ ਯਾਰ, ਉਹ ਤਾਂ ਮੀਂਹ ਆ ਗਿਆ ਥੱਲੇ, ਹਾਲੇ ਵੀ ਲੱਕੜ ਜੀ ਗਿੱਲੀ ਗਿੱਲੀ ਜੀ ਹੈਗੀ, ਥੋੜੀ ਸੁੱਕ ਗਈ।
ਲੱਗ ਰਿਹਾ ਤਾਂ ਟੁੱਟ ਗਿਆ।
ਸੁੱਕ ਗਈ ਆ, ਥੱਲੇ ਥੱਲੇ ਪਾਣੀ ਆ ਗਿਆ ਤਾਂ।
ਹਾਂ, ਮੈਂ ਲੱਗ ਗਿਆ।
ਹਾਂ, ਹੁਣ ਤਾਂ ਹਵਾ ਲੱਗ ਗਈ ਤਾਂ ਬਹੁਤ ਸੁੱਕ ਗਈ। ਹੁਣ ਤਾਂ ਦੇਖੀ ਤੂੰ, ਉਹ ਤਾਂ ਉੱਪਰਲੀ ਉੱਪਰ ਚੱਕ, ਉਹ ਵਿੱਚ ਤੇ ਫੱਟਾ ਕੱਢ ਕੇ ਦੇਖਣਾ ਪੈਣਾ ਵੀ ਸੁੱਕ ਗਿਆ ਕਿ ਨਹੀਂ। ਆਹ ਲੱਗਣੀ ਬਾਹਰ ਆਪਣੀ, ਆਹ ਜਿਹੜੀ ਥੰਮਲੇ 'ਤੇ ਲੱਗਣੀ ਇਹ। ਮੈਂ ਖੜ ਕੇ ਦੇਖਿਆ, ਦਿਖਦਾ ਮੂੰਹ ਵਿੱਚ ਨੂੰ। ਮੈਂ ਸਾਫ਼ ਕਰ ਦੇਵਾਂ।
ਚਮਕਦੀ।
ਚਮਕਦੀ ਦੇਖ।
ਪਰਨਾ ਬੰਨ ਲਿਆ ਕਰਨਾ।
ਹਾਂ ਲੈ,
ਸ਼ੀਸ਼ੇ ਲੋੜੇ।
ਜੈਡ ਬਲੈਕ।
ਸ਼ੀਸ਼ੇ ਦੀ।
ਸ਼ੀਸ਼ੇ ਤੇ ਲੋੜ ਹੀ ਨਹੀਂ ਪੈਣੀ। ਲੈ ਇੱਥੇ ਵੀ ਦੇ ਲੈ, ਧੂੜ ਆਈ ਪਈ ਹੈ। ਕਿਆ ਕਰਾਂ, ਜਿੱਧਰ ਹੱਥ ਮਾਰੋ ਧੂੜੇ ਧੂੜ। ਮੈਂ ਧੂੜ ਧੂੜ ਹੋ ਗਈ ਮਿੱਤਰਾ। ਹੋਰ ਬਾਬੇ, ਕਿਆ ਸੇਵਾ ਕਰੀਏ ਤੇਰੀ?
ਬਸ ਠੀਕ ਹੈ।
ਹਾਂ, ਹਜੂਰ ਸਾਹਿਬ ਜਾਣਾ ਫਿਰ ਆਪਾਂ ਨੇ, ਘਰ ਦਾ ਕੰਮ ਨਿਬੜੇ ਤੇ। ਜਹਾਜ਼ 'ਚ ਬੈਠ ਉਹਦਾ ਇਹਨੂੰ ਨਾ ਕਰ।
ਉਹਦਾ ਤਾਂ ਦੁਬਾਰੇ ਹੋਣਾ ਤੇਰਾ ਕੰਮ ਹੈ।
ਉਹ ਨਹੀਂ, ਇਹ ਤਾਂ ਦੂਜੀ ਆ।
ਬੁਲਾ ਨੂੰ ਕੰਮ ਨਿਬੇੜਨਾ ਦਾ ਟਾਈਮ ਟੁੱਟਦਾ ਜਾਂਦਾ।
ਕਿੱਥੇ ਭੱਜ ਗਿਆ?
ਸਹੀ ਗੱਲ ਆ। ਆਉਂਦਾ।
ਅੱਛਾ, ਮੈਂ ਕਿਹਾ ਆਉਣਾ ਇਹੋ ਜਿਹਾ ਹੀ ਹੈ।
ਹਾਂ, ਉਹਦਾ ਵੀ ਮੈਨੂੰ ਲੱਗਦਾ ਕੋਈ ਬਿਮਾਰ ਨਾ ਹੋ ਗਿਆ ਹੋਵੇ। ਜਦੋਂ ਇਹ ਕਹਿੰਦੇ ਹਸਪਤਾਲ ਨੂੰ ਚੱਲਿਆ, ਫਲਾਣੇ ਚੱਲਿਆ, ਧਮਕਾਣੇ ਚੱਲਿਆ।
ਆਉਣਾ ਨਹੀਂ?
ਆਊਗਾ, ਬੰਦੇ ਲੈਣ ਗਿਆ ਹੋਇਆ।
ਅੱਛਾ ਅੱਛਾ।
ਸਮਾਨ ਰੱਖ ਗਿਆ ਇੱਥੇ ਆਪਣਾ ਉੱਪਰ ਉਹ।
ਉਹਦੇ ਹੁਣ ਉਰੇ ਕਿਸੇ ਉਹਨੇ ਆਪ ਆ ਉਰੇ ਕਿਆ ਕਰਨਾ, ਉਰੇ ਕਿਆ ਕਰੇ?
ਹਾਂ, ਕਿਹੜਾ?
ਸ਼ੀਸ਼ਾ ਲਾਉਣਾ ਹੈ।
ਉਹ ਸ਼ੀਸ਼ਾ ਵੀ ਲੱਗਣਾ ਇੱਥੇ, ਉਹ ਲੱਗਣਾ। ਉਹ ਕਰਿਓ ਬਰਫ਼ ਦਿਓ, ਬਰਫ਼ ਤੇ ਠੰਡਾ ਨਹੀਂ ਹੋਣਾ ਪਾਣੀ। ਉਹ ਮੁੰਡਾ ਦੇਖਿਆ ਮਾੜਾ ਜਿਹਾ।
ਪੱਥਰ ਪਾ ਦਿਓ, ਪੱਥਰ ਪਾ ਲਾ ਬਾਲਟੀ ਪਾਣੀ।
ਕਿਆ ਚੀਜ਼?
ਰੱਖ ਦੇ, ਕੋਈ ਚੱਕਰ ਨਹੀਂ।
ਇੱਥੇ ਰੱਖ ਦੇ।
ਚਲ ਆ ਗੱਲ ਨਹੀਂ।
ਉਹ ਉੱਦਾਂ ਲੱਗਣੀ ਜਿੱਦਾਂ ਸਾਹਮਣੇ ਹੈ ਨਾ, ਹਾਲੇ ਤਾਂ ਮਿੱਟੀ ਜਿਹੀ ਤੇ ਧੂੜ ਜਿਹੀ ਪਈ ਹੋਈ ਨਾ। ਹਾਲੇ ਐਨ ਇਹਦੇ ਪਰ ਵੱਜ ਕੇ ਨਾ ਕੈਮੀਕਲ ਉਹ ਹੁੰਦਾ ਥਿਨਰ, ਫਿਰ ਐਨ ਸਾਫ਼ ਹੋ ਜਾਣੇ ਨੇ ਐਨ।
ਐਂਡ ਜਾਣੀ ਇਹਨਾਂ ਦੀ ਮਾਰੀ ਸਾਰਾ ਦੀ ਇਹਦਾ ਕੰਮ ਧੂੜ ਭਰੀ ਜਾਣਾ।
ਹਾਂ, ਐ ਥਿਨਰ ਮਾਰ ਕੇ ਨਾ ਫਿਰ ਐਨ ਸਾਫ਼ ਹੋ ਜਾਣੇ ਨੇ।
ਇਹ ਕੰਮ ਚੱਲੀ ਜਾਣਾ।
ਲੈ ਹੁਣ ਲੱਗੇ ਇਹ ਇੱਧਰ ਕਟਿੰਗ ਕਰਨ ਹੁਣ। ਇਹ ਕਿ ਦੂਜੀ ਟਾਇਲ ਕੱਟਣ ਲੱਗੇ ਹੁਣ ਜਿਹੜੀ ਉਹ।
ਹਾਂਜੀ। जोर। हाँ ना, जो ना जो ना दूसरा लगा। ये वाला। हम्म।
तो बोली कौन सी बोलते हो? यूपी वाली बोलते हो? क्या बोलते उसको?
ਮਰਾਠੀ, ਮਰਾਠੀ।
नहीं,
ਮਰਾਠੀ ਥੋੜ੍ਹਾ ਹੁੰਦੀ।
ਯੂਪੀ ਦੀ ਕਿਹੜੀ ਬੋਲੀ ਹੋਈ? ਉਹਨਾਂ ਜਿਹੜਾ ਬਿਹਾਰ ਹੈ ਉਹ ਤਾਂ ਬਿਹਾਰੀ ਬੋਲਦੇ, ਤੁਸੀਂ ਕਿਹੜੀ ਬੋਲੀ ਬੋਲਦੇ ਆ?
अभी ना कोई बिहारी है ना है
ਹਾਂ, ਇਹ ਗੱਭੇ ਜੇ ਆ, ਵਿੱਚੇ ਮਿਕਸ ਜੇ ਆ।
मिक्स जी वहाँ है।
हाँ, आपसे पूर्णपुर कितनी दूर है उधर से?
पूरनपुर, पूरनपुर तो काफी दूर है।
हाँ हाँ, पूर्णपुर हमारी रिश्तेदारी है उधर। ਤੂੰ ਉਧਰ ਨਹੀਂ ਗਿਆ ਯੂਪੀ ਕਦੇ?
ਲਖਨਊ ਗਿਆ।
वहाँ
ਹੁਣ ਤਾਂ ਬਹੁਤ ਯੂਪੀ ਬਹੁਤ ਡਿਵੈਲਪ ਕਰਤਾ ਯੂਪੀ ਉਹਨੇ।
लखनऊ बहुत आगे है, वो लखनऊ तो बहुत आगे है मेरे से।
ਮੈਂ ਕਿਹਾ ਤੁਹਾਡਾ ਯੂਪੀ ਨਾ ਹੋਣਾ ਹੈ ਧਰਮਿੰਦਰ,
ਲਖਨਊ 1200 ਕਿਲੋਮੀਟਰ ਉਸ।
है जी।
यूपी बहुत तरक्की कर रहा है आपका।
हाँ जी।
एयरपोर्ट भी बन रहा है उधर और
तरक्की तो जब से हुई है, जब से योगी आया तब से।
हाँ, तो सड़ਕਾਂ बहुत हुई, उसने गुंडा राज खत्म कर दिया ना उसने।
इतनी गुंडागर्दी थी ना,
बहुत उठाई उसने,
बहुत गुंडागर्दी खत्म करी है।
बहुत बहुत उठाई उसने तो।
लो ले दूसरे चारों
अखिलेश यादव कैसा आपका उधर? अच्छा है वो भी?
कोई अच्छा नहीं है, योगी अच्छा निकला बस।
हाँ, जोगी अच्छा निकला उसने। वैसे गंद तो बहुत निकाला जोगी ने यार, बहुत कैड़ा था।
पता क्या चक्कर है, जो भी पार्टी आती है ना वो अपने सिर्फ मजहब की देखते हैं बस।
हाँ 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 हाँ
जब यादव है तो उसने क्या करना है क्या यादव ही भर्ती करी जानी है, यादवों को ही देखना है, ठीक है ना।
हाँ हाँ हाँ
कोई और पार्टी आ तो अपनी देखी जाने है।
हाँ, अपनी देखनी ये तो है, तो फिर अपनी पार्टी को।
ये ना सारी पब्लिक को लेके कोई नहीं चलता, ये सारी पब्लिक को लेके चल रहा है।
हाँ, ये तो है जोगी, ये तो बात है ऐसी।
तो हमें जात बिरादरी से क्या मतलब है, और जात बिरादरी रहते वहीं पे दंगा फसाद ज्यादा होते।
हाँ हाँ हाँ। नहीं यार, देखो जो कोई भी मिनिस्टर बन गया ना, उसको कोई जात से ऊपर उठना चाहिए, फिर उसको सभी को एक जैसा सोचना चाहिए। ਨਾ ਪੁੱਠਾ ਨਟ ਹੁੰਦਾ।
ਪੁੱਠੀ ਸਿੱਧੀ ਝੋਲੀ ਆ।
ਹਾਂ
पहले जब सपा की सरकार थी ना उस टाइम में क्या होता था कि जैसे मान लो कोई भी थाना है उसमें एक SHO या कोई दरोगा वो यादव ही मिलता है, वो यादव के नीचे ही होते थे सगरे सब।
ਹਾਂ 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 हाँ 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 हाँ।
<laughs> उसका सिस्टम ये था।
वैसे अखिलेश यादव भी सही था।
कहीं नहीं सही था इतना, उसने पार्टी बंदी ज़्यादा करी
हाँ, पार्टी वाली आपको तो मुसलमान भी बहुत है उधर, है ना?
उसने। अब जैसे देखो जी, अब कोई उसका विधायक है या कोई जैसे मान लो MLA मुसलमान है, उसने दंगे करने हैं तो उसने क्या था रोकना नहीं है।
हाँ हाँ हाँ। रे ਹਾਂ, ਕੱਲ ਮੈਂ ਕੱਲ ਨਿਊਜ਼ ਦੇਖਦਾ ਤਾ,
हाँ ये पक्का था, पक्का था भाई साहब ये।
ਨਿਊਜ਼ ਵਾਲੇ ਪੂਰਾ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਲੜਾਈ ਲਾਉਣ ਵਾਸਤੇ।
हाँ जी,
ਭਾਰਤ ਔਰ ਪਾਕਿਸਤਾਨ
ਹਾਂ, ਪੂਰਾ ਜ਼ੋਰ ਲਾਇਆ ਹੋਇਆ ਉਹਨਾਂ ਨੇ ਵੀ ਕਦ ਲੜਾਈ ਹੋਵੇ, ਇਹ ਲੜ ਪਵੇ।
ਵੀ ਲੜ ਪਵੇ।
ਕੱਲ ਇੱਕ ਪੱਤਰਕਾਰ ਜਿੱਥੇ ਬਾਰਡਰ ਦੇ ਪਿੰਡਾਂ ਕੋਲ ਨਾ ਜਾ ਕੇ ਉਹਨਾਂ ਦੇ ਇੰਟਰਵਿਊ ਲੈ ਰਿਹਾ, ਫਿਰ ਉੱਥੇ ਮਿਨਿਸਟਰ ਨਾਲ ਗੱਲ ਕਰ, ਤੁਹਾਡਾ ਕਿਆ ਇੰਤਜ਼ਾਮ ਹੈ ਜੇ ਇੱਥੇ ਲੜਾਈ ਲੱਗ ਗਈ? ਕਹਿੰਦਾ ਹਾਂ, ਅਸੀਂ ਤਾਂ ਪੱਕੇ ਪ੍ਰਬੰਧ ਕਰੇ, ਇੱਕ ਵਾਰ ਲੱਗੇ ਤਾਂ ਅਸੀਂ ਐਨ ਪੂਰੇ ਵੀ ਮਾਹੌਲ ਬਣਾਇਆ ਪਿਆ।
हाँ हाँ।
ਗਲਤ ਗੱਲ ਆ।
ਕਿਆ ਫਾਇਦਾ, ਨੁਕਸਾਨ ਹੋਊਗਾ ਕਿਸੇ ਦਾ ਆਲੇ ਦੁਆਲੇ।
ਇਹ ਯਾਰ ਮਰਨੇ ਕਿਹੜੇ ਬੰਦੇ ਆ?
ਮੇਰਾ ਹਾਂ।
ਆਰਮੀ ਵਾਲੇ। ਇੱਧਰ ਉਹ ਮਰਨ, ਉੱਧਰ ਉਹ ਮਰੇ, ਦੱਸ ਕਿਹਦਾ ਕਿਆ ਨੁਕਸਾਨ ਹੀ ਹੋਣਾ।
ਫੌਜੀ ਜਾਣੇ ਵਿਚਾਰੇ।
ਹਾਂ।
ਕਿਹਦਾ ਕਿਸੇ ਦਾ ਕੱਲਾ ਕੱਲਾ, ਕਿਸੇ ਦਾ ਕੋਈ ਇੱਕ ਇੱਕ ਭਾਈ।
ਉਹ ਯਾਰ ਗੱਲ ਤਾਂ ਡਾਊਨ ਇਹ ਕਹਿਣ ਦੀ ਆ, ਤੇਰੀ ਦੁਸ਼ਮਣੀ ਕਿਹੜੇ ਬੰਦਿਆਂ ਨਾਲ ਆ? ਆਮ ਬੰਦਿਆਂ ਨਾਲ ਤਾਂ ਨਹੀਂ ਹੈਗੇ, ਇਹਨਾਂ ਨਾਲ ਤਾਂ ਨਹੀਂ ਹੈਗੇ। ਜਿਹੜੇ ਬੰਦਿਆਂ ਨਾਲ ਦੁਸ਼ਮਣੀ ਉਹਨਾਂ ਨਾਲ ਕੱਢੋ ਯਾਰ, ਆਮ ਬੰਦਿਆਂ ਨਾਲ ਥੋੜ੍ਹੀ ਤੰਗ ਕਰੋ ਯਾਰ।
ਹੂੰ।
ਜਿਹੜਾ ਇੱਕ ਕੀੜਾ ਗੰਦਾ ਉਹਦਾ ਸੁਣ, ਤੁਸੀਂ ਕਹਿੰਦੇ ਸਾਰੇ ਹੀ ਗੰਦੇ ਆ। ਦੇਖਣਾ ਬਚ ਕੇ ਹੈ, ਮੈਂ ਥੋੜਾ ਖੋਲਤਾ ਤਾ ਉਸਕੋ।
ਇਹਦਾ ਰੋਜ਼ ਦਾ ਮੈਂ
हैं, चला नहीं?
ਚੱਲ ਪਿਆ।
कितने बड़े बड़े पीस काटोगे इसके?
है।
कितने बड़े बड़े पीस लगाओगे उधर?
4 बाई 6 के।
4 बाई
6 के पौने छः आ रहा ना ऊपर, नीचे आ रहा 7.5, नीचे ता ऊंचा रखे हैं 7.5, 1.5 इंच, 1-1.5 इंच तो फर्क नहीं रखा।
4। हाँ हाँ। नहीं, पर गुलाई बन जाएगी ना उसकी?
हाँ जी, वो तो 4 इंच में ही बनेगी गोलाई।
4 इंच, 4 6 होगा, 4 ऐसे।
नहीं, ऐसे तो जितनी ऊंचाई है वही बन जानी है।
अच्छा। हाँ हाँ।
5.75 ऊंचाई है इसकी, 5.75 बन जानी, 4 इंच ऐसे रखना है।
4 इंच बाद ठीक है फिर।
हाँ जी।
सही सही है। उसके बीच में क्या फिर काला काला कलर भरोगे?
हाँ, ज्वाइंट में तो काला होगा।
काला भरोगे, ठीक है। हाँ, इसकी फिर रगड़ाई थोड़ी होनी ना फिर, और रगड़ाई तो शान खराब हो जाएगी ना फिर।
ਉਹ ਹਿਲਦੀ ਆ ਨਾ।
ਉਹ ਵਿੱਚ ਡੱਕੇ ਕੱਢਦੇ ਫਿਰ, ਆਹ ਉਹ ਡੱਕੇ ਕੱਢਦੇ ਆ, ਉਹ ਡੱਕੇ ਕੱਢਦੇ ਆ।
ਟਾਇਟ ਹੋ ਜਾਊਗੀ।
ਦੇਖ ਹੁਣ ਟਾਈਟ ਹੋ ਗਿਆ ਹੁਣ, ਦੇਖ ਨਾ ਉਧਰ।
ठीक है,
ਬਟ ਇਹ ਲੋੜ ਨਹੀਂ ਅਭੀ।
लगा दे पाइप लगा दे।
ਚਲੋ।
4 ਬਾਈ 5.75, ठीक है। इधर फिर क्या करोगे ऊपर वाला? इधर सामने, इधर भी ब्लैक ही आ जाएगी सामने ना?
ये ब्लैक ही आ जानी सारे में।
सामने में ऊपर थले ब्लैक ही आ जाए।
फिर भी खड़ी में पट्टी ला दी, खड़ी में पट्टी पट्टी लाऊंगा मैं, और थोड़ी अंदर नाला थोड़ी आधा इंची डाउन करके लाऊंगा, क्योंकि ताकि है ना 10 जाली वाला पल्ला अपना थोड़ा डाउन रहे।
हाँ। चल ठीक है। उसके भी बीच लग जाएगा। ठीक है, ठीक है, उसके बीच लग जाएगा, कीड़े मकोड़े ना बढ़े।
हाँ हाँ जी, कीड़ा मकोड़ा ना लगे।
ये भी सही है। ਲੈ ਹੁਣ ਆਇਆ ਬਾਬਾ।
चाय बनवा पाई, चाय नहीं।
ਚਾय बन रही है। ਬਣੂ ਗੱਲ ਕਿ ਨਹੀਂ?
ਆ ਗਿਆ ਉਹ ਆਪਣੇ ਮਿੰਟ ਹੋਈ ਰੋਟੀ।
ਅੱਛਾ, ਆਸਮਾਨ ਰਹਿ ਗਿਆ ਤਾਂ ਹੈ। ਉਹ ਤੁਸੀਂ ਵੀ ਦੂਜੇ ਲਿਆਓ ਯਾਰ ਜੀ, ਅੱਜ ਕੱਲ੍ਹ ਜਿਹੜੇ ਤਕਨੀਕਾਂ ਆਈਆਂ ਹੋਈਆਂ ਲੇਜ਼ਰ ਵਾਲੀ।
ਲੇਜ਼ਰ ਵਾਲੇ, ਉਹਦੀ ਤਾਂ ਲੋੜ ਉਹਨੂੰ ਪੈਂਦੀ ਆ ਜਿੱਦਾਂ ਟਾਇਲ ਵਾਲੇ ਹੋ ਗਏ ਜਾਂ ਜਿਹਨੇ ਸ਼ੈੱਡ ਪਾਉਣਾ ਉਹਦੇ ਵਾਸਤੇ।
ਹੈਂ, ਨਵੀਂ ਨਵੀਂ ਤਕਨੀਕਾਂ ਲੈ ਕੇ ਆਓ ਨਾ, ਪੁਰਾਣੇ ਸਮੇਂ 'ਚ ਨਾ ਜੀਓ ਯਾਰ।
नहीं।
ਬਹੁਤ ਆ ਸਾਡੇ ਕੋਲ।
ਹਾਂ।
ਉਹ ਇਹਦਾ ਲੈਵਲ ਹੁਣ ਆ ਬਿਜਲੀ ਵਾਲਿਆਂ ਨੂੰ ਬੋਰਡ ਲਾਉਣੇ ਇਹਨਾਂ ਨੇ।
ਹਾਂ।
ਉਹਦਾ ਕੰਧਾਂ ਵਾਸਤੇ ਜ਼ਿਆਦਾਤਰ ਕੰਮ ਉਹ।
ਚਾਹ ਬਣਾਵਾਂ?
ਚਾਹ ਤਾਂ ਵੀ ਹੁਣ ਪੀਣੀ ਪੈਣੀ। ਉਹ ਮਾੜਾ ਜਿਹਾ ਵੀਡੀਓ ਤਾਂ ਭੇਜ ਦੇ ਯਾਰ ਮੈਨੂੰ, ਪੌੜੀ ਦਾ ਬਣਾਵਾਂ ਜਾਨੂੰ।
ਲਿਆ ਨਹੀਂ ਫਿਰ। ਕਿਹੜੀ? ਚਲ ਮੈਂ ਲੱਭਦਾ ਫਿਰ।
ਮਾੜਾ ਭੇਜੋ।
ਭੇਜਦਾ ਭੇਜਦਾ ਭੇਜ, 10 ਕੁ ਮਿੰਟ ਤੱਕ ਭੇਜਦਾ।
ਉਹ ਯਾਰ ਮੈਂ ਜਾਨੂੰ ਵੱਡ ਬੜੀਆ ਕਰਨਾ ਤੇ ਵੀਡੀਓ ਬਣਾਉਂ।
ਹਾਂ, ਆ ਗਿਆ ਬਸ ਉੱਧਰ। ਮੈਂ ਤੈਨੂੰ ਚਾਹ ਲਿਆਵਾਂ, ਚਾਹ ਪੀਂਦੇ ਪਹਿਲਾਂ।
ਚੱਕ ਲਿਓ।
यहाँ पे
ਓਹੋ, ਆ ਫੜੀ ਯਾਰ।
ਕਿਆ ਹੋ ਗਿਆ ਫਿਰ? ਫਿਰ ਭੁੱਲਿਆ ਕੁਛ?
ਉਹ ਮੰਜੇ ਪਰ ਰਹਿ ਗਿਆ ਪ੍ਰੋਜੈਕਟ।
ਅੱਛਾ,
ਨਹੀਂ।
ਪ੍ਰੋਜੈਕਟ ਸਮਝ ਲਓ ਕਿਹੜਾ ਪ੍ਰੋਜੈਕਟ ਆ ਮੰਜੇ ਪਰ ਰਹਿ ਗਿਆ, ਜਿਹੜਾ ਇੰਨਾ ਦੁਆਰੇ ਭੱਜਿਆ ਇਹ।
भाग रही है भाई, एक नंबर भाग रही है, भाग रही है तो ये सब चीजें।
ਦੱਸਿਓ ਵੀ ਕਿਹੜਾ ਪ੍ਰੋਜੈਕਟ ਰਹਿ ਗਿਆ ਤਾਂ ਮੰਜੇ ਪਰ ਇਹਦਾ, ਜਿਹੜਾ ਦੂਜੇ ਭੱਜਿਆ ਇਹ। ਚਾਹ ਨਾਲ ਬੈਠਦੇ ਆ ਫਿਰ। ਦੇਖਣਾ ਵੀ ਕਮੈਂਟਾਂ, ਤਾਂ ਹੀ ਚਾਹ ਮੰਗਦਾ ਆ ਅੱਗੇ। ਉਹ ਕਿਹੜਾ ਪ੍ਰੋਜੈਕਟ ਰਹਿ ਗਿਆ ਮੰਜੇ ਪਰ? ਮੈਡਮ ਜੀ, ਚਾਹ ਨਹੀਂ ਧਰੀ? ਲਾ ਲਾ ਤਾਂ ਚਾਹ ਧਰ ਦੇ, ਮਤਲਬ ਮੰਗਦੇ ਇਹ। ਦੇ ਆਪਾਂ ਬਣਾ ਦੇ ਪਾ ਚਾਰ ਦੋ ਹੋ ਦੋ ਹੋ ਪੰਜ ਛੇ ਕੱਪ ਬਣਾ ਦੋ। ਗਿੰਦੂ ਆ ਗਿਆ ਵਾ, ਲੈ ਕੇ ਆ ਰਿਹਾ ਬੰਦੇ। ਲੈ ਮੈਂ ਧਰ ਦਿੰਦਾ। ਕਿੱਥੇ ਪਾਣੀ? ਇੱਧਰ ਅੰਦਰ ਪਿਆ ਪਾਣੀ, ਅੰਦਰ ਹੈ। ਖੋਲਿਓ ਦਰਵਾਜ਼ਾ। ਹਾਂ, ਦਰਵਾਜ਼ਾ ਖੋਲਿਓ ਫਿਰ। ਆ ਵੀ ਚੱਕਣਾ ਸਾਰਾ ਸਮਾਨ ਇੱਥੇ ਤੇ। ਮੈਂ ਹੁਣ ਗਿੰਦੂ ਦਾ ਕੰਮ ਨਿਬੜ ਜੇ, ਫਿਰ ਇਹਦੇ ਭਰੇ ਇੱਥੇ।
ਆਇਆ ਵੀ ਉਹ ਵੀ ਆ ਜਾਣ, ਇਕੱਠਿਆਂ ਦੀ ਘਰ ਕਰਨੀ
ਹਾਂ ਹਾਂ ਹਾਂ
ਵੀ ਉਹ ਵੀ ਆ ਜਾਣ।
ਹੂੰ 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 ਹੂੰ
ਧੁੱਪਾਂ ਦੀ
ਧਰ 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 ਦੋ ਬਚਾ।
ਮੈਂ ਤੇਰਾ ਕੰਮ ਅੱਧ ਵਿਚਾਲੇ ਛਡਾ ਤਾ।
ਕਿਹੜਾ?
ਥੋੜਾ ਜਿਹਾ ਰਹਿੰਦਾ ਵਾ।
ਤੁਹਾਡਾ? ਚਲੋ ਕਰ ਦੋ ਫਿਰ।
ਮੈਂ ਕਿਹਾ ਗਿੰਦੂ ਨਹੀਂ ਵੀ ਆਏ ਜਾਣ।
ਆ ਕੇ ਗਿੰਦੂ ਰਾਹੀਂ ਆ ਕੇ ਤੈਨੂੰ ਕਹਿੰਦਾ।
ਉਹ ਤਾਂ ਮੁੜ ਗਿਆ।
ਉਹ ਆ ਕੇ ਸਮਾਨ ਲੈਣ ਗਿਆ।
ਪਹਿਲਾਂ ਵੀ ਤੁਸੀਂ ਕਹਿੰਦੇ ਸਮਾਨ ਰੱਖ ਗਿਆ।
ਉਹ ਲੈ ਆ ਗਿਆ, ਬਸ 2 ਮਿੰਟ ਚ ਮੁੜ ਕੇ ਆ ਜਾਣਾ। ਉਹ ਮੈਨੂੰ ਕਹਿੰਦਾ ਵਾ, ਕਹਿੰਦਾ ਵੀਡੀਓ ਭੇਜ ਇੱਕ। ਉਹ ਵੀਡੀਓ ਲੱਭਣੀ ਪੈਣੀ ਹੁਣ ਮੈਨੂੰ।
ਕਿਹੜੀ ਵੀਡੀਓ?
ਉਹ ਹੈਗੀ ਇੱਕ ਪੌੜੀ ਬਣਾਉਣੀ ਅਸੀਂ, ਨਵੇਂ ਸਟਾਈਲ ਦੀ ਪੌੜੀ ਬਣਾ ਰਹੇ ਆ। ਆ ਲੱਗ ਗਿਆ ਇੱਥੇ ਆਪਣਾ ਹੁਣ। ਇਹ ਸੇਕ ਆ ਰਿਹਾ ਥੱਲੇ ਤੇ ਟੀਵੀ ਤੇ। ਟੀਵੀ ਸਕਰੀਨ ਗਰਮ ਹੋਈ ਹੈ। ਹਾਂਜੀ ਹਾਂਜੀ, ਲੌਸਮੈਂਟ ਹੋਊਗੀ। ਥੋੜੀ ਜਿਹੀ ਸੌਂਫ ਖਾ ਲਈ, ਸੌਂਫ ਖਾ ਲਈ ਥੋੜੀ ਜਿਹੀ।
ਇਹ ਤਾਂ ਉਹ ਆ।
ਹਾਏ ਓਏ, ਇੱਧਰ ਭਗਵੰਤ ਮਾਨ ਉਹਨਾਂ ਨੇ ਪਾਣੀ ਦਾ ਮੁੱਦਾ ਭਖਾ ਲਿਆ ਹੁਣ। ਕੋਈ ਹੋਰ ਗੱਲ ਨਹੀਂ, ਭਗਵੰਤ ਮਾਨ ਉਹਨਾਂ ਨੇ ਪਾਣੀ ਦੇਣਾ ਨਹੀਂ ਅਸੀਂ, ਇੱਕ ਬੂੰਦ ਨਹੀਂ ਦੇਣਾ, ਫਾਲਤੂ ਪਾਣੀ ਨਹੀਂ ਹੈਗਾ ਸਾਡੇ ਕੋਲ।
ਕਾਹਦਾ? ਹਾਂ।
ਜੇ ਪੈ ਗਿਆ ਜ਼ਿਆਦਾ ਮੀਂਹ, ਫਿਰ ਲੈ ਲਓ ਜੀ ਪਾਣੀ, ਫਿਰ ਪਾਣੀ ਛੱਡ ਦੇਣਾ ਅਸੀਂ, ਫਿਰ ਹੜਾ ਦੋਗੇ।
ਅੱਛਾ, ਤੂੰ ਵਰਤਣਾ ਨੂੰ ਤਾਂ ਕਿਹਾ ਹੜ ਜੂ।
ਉਹ ਆਹੀ ਹੈ ਹਫਤਾ ਡੇਢ ਕੁ ਮਹੀਨਾ ਫਿਰ ਪਾਣੀ।
ਫਿਰ ਪਾਕਿਸਤਾਨ ਨੂੰ ਖੁੱਲਾ ਪਾਣੀ ਦੇ ਦੂੰਗੇ ਜੇ ਆਪਣੇ ਕਿ ਨਹੀਂ ਹੜ੍ਹ ਆ ਗਿਆ।
ਪਾਕਿਸਤਾਨ ਦਾ ਨਹੀਂ, ਇੱਧਰ ਰਾਜਸਥਾਨ ਨੂੰ ਜਿਹੜਾ ਆਪਣਾ ਇੱਧਰ ਹਰਿਆਣਾ ਨੂੰ ਪਾਣੀ ਜਾਂਦਾ ਜਿਹੜਾ, ਉਹਦਾ ਰੌਲਾ ਹੋਣਾ।
ਅੱਛਾ, ਬਾਕੀ ਦੇ ਪਾਕਿਸਤਾਨ ਨੂੰ ਬੜੀਆਂ ਰੀਲਾਂ ਹੁੰਦੀਆਂ ਪਾਕਿਸਤਾਨ ਵਾਲਿਆਂ ਦੀਆਂ ਪਾਣੀ ਪਿੱਛੇ।
ਹੂੰ ਹੂੰ। ਐਵੇਂ ਖਬਰ ਆ।
ਵਿੱਚੇ ਆਇਆ ਨਹੀਂ।
ਜਾ ਕੇ ਆਉਣਾ ਮੋਟਰ ਕੋਲੋਂ ਕੱਢ ਕੇ ਆਉਣਾ ਗੇੜਾ।
ਮੈਂ ਕਿਹਾ ਗੁੱਜਰ ਨਹੀਂ ਆਇਆ ਅੱਜ।
ਤੁਹਾਨੂੰ ਕਹਿੰਦਾ ਮੋਟਰ ਤੋਂ ਗੇੜਾ ਕੱਢ ਕੇ ਆਉਂਗਾ ਮੈਂ।
ਹੈਂ?
ਕੱਢ ਕੇ ਆਉਂ, ਦੇਖ ਕੇ ਆਉਂਗਾ ਉੱਥੇ, ਹੁਣ ਪਤਾ ਨਹੀਂ ਲੱਗਦਾ।
ਰੋਟੀ ਬਣਾਈ ਪਈ ਆ ਉਹਦੀ।
ਰੋਟੀ ਲੈ ਜਾਂਦਾ।
ਲੈ ਕੇ ਨਹੀਂ ਜਾਣੀ ਜਾਂ ਹੈ ਨਹੀਂ ਇੱਥੇ।
ਬਿੰਦੂ ਨਾਲ ਜਾ ਕੇ ਆਉਣਾ ਮੋਟਰ ਪਰ। ਉਹ ਸਾਈਡ 'ਤੇ ਲਾਤਾ ਜੀ ਹੁਣ ਮੈਂ ਇਹ ਗਰਦ ਤੇ।
ਕੀ ਕਹਿੰਦੇ?
ਗਰਦ ਤੇ ਨਾ ਮੈਂ ਸਾਈਡ 'ਤੇ ਲਾਤੇ ਤੇ ਇੱਥੇ
ਕਿਆ ਚੀਜ਼?
ਕਟਿੰਗ ਵਾਸਤੇ।
ਹੂੰ।
ਮੈਂ ਧੂੜ ਪਰਲੇ ਪਾਸੋਂ ਲੰਘੀ ਜਾਊਗੀ। ਪਹਿਲਾਂ ਇੱਥੇ ਲੱਗੇ ਹੋਏ ਤੇ ਇਹ, ਮੈਂ ਇੱਥੇ ਥੋੜੀ ਧੂੜ ਉੱਡਦੀ ਹੈ, ਸਾਰੇ ਅੰਦਰ ਲੰਘ ਜਾਂਦੀ ਆ।
ਹੂੰ।
ਠੀਕ ਹੈ ਨਾ, ਇੱਥੇ ਕਰ ਸਾਈਡ ਪਰ ਕੱਢਤੇ ਮੈਂ ਇਹ।
ਹਾਂਜੀ ਹਾਂ, ਵਧੀਆ ਸਾਈਡ ਪਰ ਬੈਠੇ।
ਹੂੰ ਹੂੰ।
ਰੇਤਾ ਤੋਂ ਬਚਾਇਆ ਬਈ ਤਾਂ ਉਹਨਾਂ ਨੇ। ਇਹ ਆਹ ਭਾਈ ਰੇਤੇ ਪਰ ਕਰਦਾ ਨਹੀਂ ਦਾ। ਉਹ ਤਾਂ ਮਿੰਜੇ ਪਰ ਖੜ ਕੇ ਹੀ ਐਂ ਕਰੀ ਜਾਂਦਾ, ਤਾਂ ਮਿੰਜਾ ਡਾਲਿਆ ਤਾਂ ਉਹਨਾਂ ਦਾ।
ਉਹ ਹਰੇਕ ਦਾ ਆਪਣਾ ਆਪਣਾ ਸਟਾਈਲ ਆ ਕੰਮ ਕਰਨ ਦਾ, ਹੋਰ ਬੰਦੇ ਵਾਂਗੂ ਹੋਰ।
ਉਹ ਤਾਂ ਫਿਰ ਮਿੰਜੇ ਪਰ ਲਾ ਕੇ ਉੱਪਰ ਵੱਢਣਾ।
ਤੈਨੂੰ ਕਹਿੰਦਾ ਵੀ ਉਹਦਾ ਹਰੇਕ ਦਾ ਆਪਣਾ ਆਪਣਾ ਸਟਾਈਲ ਆ ਕੰਮ ਕਰਨ ਦਾ।
ਇਹ ਰੇਤੇ ਪਰ ਬੈਠਾ।
ਹੁਣ ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਘਰ ਦੇ ਵਿੱਚ ਟਾਇਲ ਲਾਉਂਗਾ ਕਿੱਥੋਂ ਸ਼ੁਰੂ ਕਰੂੰਗਾ? ਕਹਿੰਦਾ ਇੱਥੇ ਬਰੈਂਡੇ ਤੇ ਸ਼ੁਰੂ ਕਰੂੰਗਾ ਮੈਂ।
ਹੂੰ, ਹਾਲ ਜੋ।
ਹਾਲ ਚੋਂ। ਉਹ ਕਰਦਾ ਕੰਮ ਸ਼ੁਰੂ ਬਾਥਰੂਮ ਚੋਂ। ਹੁਣ ਉਹਦਾ ਆਪਣਾ ਸਟਾਈਲ ਆ ਕੰਮ ਕਰਨ ਦਾ, ਉਹਨੇ ਆਪਣੇ ਤਰੀਕੇ ਨਾਲ ਈਜ਼ੀ ਕਰਿਆ ਹੋਇਆ ਕੰਮ।
ਉਹ ਕਹਿੰਦਾ
ਹਰੇਕ ਦਾ ਆਪਣਾ ਆਪਣਾ ਸਟਾਈਲ ਆ। ਜਿੱਦਾਂ ਹੁਣ ਤੇਰਾ ਸਟਾਈਲ ਰੋਟੀ ਦੇਣ ਦਾ, ਤੂੰ ਇਕੱਲੇ ਰੋਟੀ ਬਣਾਉਣ ਲੱਗ ਜਾਂਦੀ ਆ। ਹੁਣ ਅਸੀਂ ਸਬਜ਼ੀ ਪਾਉਂਦੇ ਤੇਰੇ ਕੋਲ ਖੜ੍ਹ ਕੇ, ਸਾਰਾ ਹੁਣ ਅਸੀਂ ਕਰਦੇ ਹਾਂ।
ਹਾਂ ਹਾਂ।
ਹੁਣ ਕੋਈ ਜਨਾਨੀ ਇੱਦਾਂ ਦੀ ਆ, ਸਾਰੀ ਚੀਜ਼ਾਂ ਪਹਿਲਾਂ ਕਰਕੇ ਲੇਡੀ ਕਰਕੇ ਰੱਖਦੀ ਆ, ਦੇਖਿਆ ਬੰਦੇ ਥਾਲ 'ਚ ਪਾ ਕੇ ਦਿੰਦੀ ਆ।
ਨਾ ਮੈਂ ਸਬਜ਼ੀ ਪਤੀਲੇ 'ਚ ਬਣਾਈ ਵੀ ਨਹੀਂ ਹੁੰਦੀ ਕੋਲੋਂ। ਜੇ ਇੱਕ ਅੱਧੀ ਵਾਰ ਪਾ ਲਈ ਲੋੜ ਹੀ ਆ ਗਿਆ।
ਇੱਕ ਅੱਧੀ ਵਾਰ। ਹੁਣ ਇਹਦਾ ਸਟਾਈਲ ਆਇਆ ਇਹਦਾ, ਰੋਟੀ ਚੱਕਣੇ ਜਾ ਕੇ ਬਣਾਉਣ ਲੱਗ ਜਾਣਾ।
ਮੈਂ ਤਾਂ ਸਬਜ਼ੀ ਪਾ
ਹਾਂਜੀ, ਰੋਟੀ ਬਣਨ ਲੱਗ ਗਈ, ਆ ਜਾਓ। ਮੈਂ ਕਿਹਾ ਠੀਕ ਆ, ਆ ਜਾਂਦੇ ਆ। ਸਬਜ਼ੀ ਵੀ ਅਸੀਂ ਆਪੇ ਪਾਉਣੀ, ਪਿਆਜ਼ ਪੂਜ ਜਿਹੜਾ ਨਾ ਕੱਟਣਾ ਉਹ ਵੀ ਅਸੀਂ ਆਪੇ ਕੱਟਣਾ। ਫਿਰ ਕਈ ਵਾਰ ਮੈਂ ਕਹਿੰਦਾ ਤੂੰ ਉੱਠ ਖੜਾ, ਰੋਟੀ ਮੈਂ ਆਪੇ ਲਾ ਲੈਣੀ ਆ।
ਭਾਂਡੇ ਵੀ ਆਪੇ ਮਾਂਜ ਲਿਆ ਕਰੋ, ਪੋਚੇ ਵੀ ਆਪੇ ਲਾ ਲਿਆ ਕਰੋ।
ਮੈਨੂੰ ਲੱਗਦਾ ਤੂੰ ਕਹਿੰਦੀ ਆ ਵੀ
ਇਹ ਮਿੱਟੀ ਕਿੰਨੀ ਆਉਂਦੀ ਹੈ।
ਤੈਨੂੰ ਸ਼ੱਕ ਪੈਂਦਾ, ਤੂੰ ਕਹਿੰਦੀ ਦੂਜੀ ਤੀਵੀਂ ਲਿਆ ਵੀ ਉਹ ਕਰੇ ਕੰਮ ਹਨਾ, ਤੇ ਦੂਜੀ ਤੀਵੀਂ ਲਿਆ ਵੀ ਉਹ ਕੰਮ ਕਰੇ ਹੁਣ ਹੈਂ।
ਹੈਂ?
ਫਿਰ ਹੋਰ ਕਿਆ, ਫਿਰ ਤੂੰ ਆਪੇ ਤਾਂ ਕਹਿੰਦੀ ਹੈ ਰੋਟੀ ਵੀ ਦੇ ਪੋਚੀ ਵੀ ਅਗਲਾ ਲਿਖੋ, ਦੂਜੀ ਤੀਵੀਂ ਕਰੂ।
ਦੂਜੀ ਤੀਵੀਂ ਜ਼ਰੂਰ ਲੈਣੀ ਹੈ। ਆਹ ਰੱਖ, ਪੋਚੇ ਵਾਲੀ ਰੱਖ ਲੂੰਗਾ।
ਲੈ ਰੱਖ ਲੂੰਗੇ।
ਤੀਵੀਂ ਥੋੜਾ ਰੱਖਣੀ ਹੈ, ਪੋਚੇ ਵਾਲੀ ਰੱਖੂੰਗਾ।
ਹਾਂ ਲੈ ਨਾ ਦੇਖਾ ਬਾਬਾ, ਫਿਰ ਮੈਨੂੰ ਲੱਗਦਾ ਆਉਂਦਾ ਨਹੀਂ ਲੱਗਦਾ।
ਕੌਣ?
ਗਿੰਦੂ
ਜੇ ਗਿੰਦੂ ਨਾ ਆਇਆ, ਚਾਹ ਤੁਹਾਨੂੰ ਬੁਲਾਉਣੀ ਮੈਂ, ਸੋਚ ਲਿਓ ਤੁਸੀਂ, ਚਾਹ ਮੇਰੇ ਕੋਲ ਆਇਆ ਹੁੰਦਾ।
ਮੈਂ ਕਹਿੰਦਾ
ਜਿੱਦਣ ਪਹਿਲਾਂ ਚਾਹ ਧਰਾ ਲੈਣੇ ਨਾ, ਆਉਂਦਾ ਨਹੀਂ ਕੋਈ ਵੀ।
ਇੱਧਰ ਲੰਘ ਜਾਂਦਾ।
ਹੁਣ ਇੱਧਰ ਮਿੱਟੀ ਕਰਨੀ, ਇੱਧਰ ਲੰਘਣਾ।
ਮੈਂ ਇਹ ਬਾਹਰ ਤੇ ਲੱਗਿਆ ਪਾਉਣਾ ਮੁੰਡਾ।
ਨਹੀਂ, ਅੰਦਰ ਤੇ ਹੀ ਹੈ।
ਹਾਂ,
ਆਉਣਾ ਨਹੀਂ ਗਿੰਦੂ ਨੇ, ਸ਼ਰਤ ਲਾ ਲੈ।
ਜੇ ਆ ਗਿਆ ਫੇਰ ਕਿਆ ਦਊਂਗੀ ਪਾਰਟੀ।
ਜੇ ਨਾ ਆਇਆ,
ਉਹ ਦਿਖਾ ਗਿਆ,
ਉਹਨਾਂ ਸਿੱਧਾ ਲੰਘ ਜਾਣਾ।
ਆ ਕੇ ਦਿਖਾ, ਉਹ ਦਿਖਾ ਰਿਹਾ।
ਉਹ ਤਾਂ ਭਾਈ ਨੂੰ ਛੱਡਣ ਚੱਲਿਆ ਅੱਡੇ ਤੇ।
ਮੈਂ ਨਾਲੇ ਲੈ ਕੇ ਉਠਾਲ ਕੇ ਲੈ ਕੇ ਆਇਆ। ਚਾਹ ਲਿਆ ਚਾਹ।
ਮੈਂ ਸੋਚਦੀ ਸੀ ਮੁੰਡੇ ਚ ਛੱਡਣ ਚੱਲਿਆ।
ਉਹ ਦੇਖ ਮੁੜ ਗਿਆ ਅੰਦਰ ਗੱਡੀ। ਤਿੰਨ ਬੰਦੇ ਲਿਆਂਦੇ,
ਚੱਲ ਤੇ ਚਾਹ ਠੀਕ ਨਹੀਂ, ਮੇਰੀ ਚਾਹ ਖਰਾਬ ਹੋ ਜਾਣੀ ਹੈ। ਚਲੋ ਹੁਣ ਤੁਸੀਂ ਬਾਹਰ, ਮੈਂ ਚਾਹ ਨੂੰ ਆਪ ਮਾਰ ਕੇ ਦੁੱਧ ਪਾ ਦੂੰਗਾ।
ਦੁੱਧ ਪਾ ਦੇ।
ਚਾਹ ਲੈ ਜਿਓ।
ਆ ਜਾ ਭਾਈ, ਕੀ ਹਾਲ ਹੈ?
ਠੀਕ ਹੈ ਬਾਈ।
ਮੇਰਾ ਉੱਧਰ ਲੱਗੇ ਹੋਏ ਬੰਦੇ ਘਰਾਂ।
ਹਾਂ ਆਇਆ, ਸਾਡੇ ਲੱਗ ਜਾ। ਉਹ ਪਾਣੀ ਚਾਹੀਦਾ। ਕੀ ਹਾਲ ਹੈ ਭਾਈ? ਹੈਂ,
ਉਹ ਚਾਰ ਘਾਟ ਨੰਬਰ ਦਿਖਾਵਾਂਗੇ ਚੀਜ਼ਾਂ ਵੀ ਕਿਆ ਬਣਦਾ।
ਉਹ ਆ ਗਿਆ ਹੈ ਬਾਈ, ਉਹ ਆ ਗਿਆ ਹੈ। ਰੱਸਾ
ਤਾਰ ਛੇ ਦੀ ਆ,
ਉਹਦੀ ਤਾਰ ਹੈ ਯਾਰ ਤੇਰੀ ਇਹ ਅਰਥ ਦੀ।
ਅੱਠ ਵਾਲੀ ਆ।
ਇਹ ਗਿੰਦੂ ਦੇ ਕੰਮ ਕਰਦਾ ਭਾਈ ਨਾ, ਗਿੰਦੂ ਤੇ ਬਿਜਲੀ ਦਾ ਕੰਮ ਕਰਦੇ ਦੋਨੇ, ਦੋਨੇ ਜਣੇ ਦੋਨੇ ਕਰਦੇ ਤੁਸੀਂ ਕੰਮ।
ਹਾਂਜੀ ਹਾਂਜੀ।
ਦੇਖ ਭਾਈ ਬਚਾ ਕੇ ਸਿੱਧਾ ਹੀ ਉੱਪਰ ਚੜ ਗਿਆ। ਇਹ ਥੋੜੀ ਲੱਗਣ ਲੈਣ ਆਏ ਆ।
ਥੋੜੀ ਦਾ ਲੈ ਗਿਆ ਪਹਿਲਾਂ ਵਾਲਾ ਬੰਦਾ ਚੋਰੀ ਕਰਕੇ ਕਿਆ ਨਹੀਂ ਪਤਾ।
ਕੋਈ ਕੰਮ ਆ ਗਿਆ, ਇੱਕ ਪੈਪ ਚ ਕੋਈ ਫਸ ਗਿਆ।
ਪੈਪ ਚ ਭਰਿੰਡਾ ਦਾ ਗੱਤਾ ਲੈ ਪਾ ਲਿਆ।
ਮੈਂ ਉਹਦੇ ਵਿੱਚ ਸੀਮੈਂਟ ਭਰ ਗਿਆ, ਪੈਪ 'ਚ ਸੀਮੈਂਟ ਭਰਿਆ ਵਾ ਉਹਦੇ 'ਚ।
ਕੈਚ ਕਰ ਲੂੰਗਾ, ਟਾਇਲ ਪਰ ਨਾ ਗਿਰ ਜਾਵੇ।
ਕੁਛ ਉਹ ਟਾਇਲ ਬਣਾ ਗਿਰੀ ਆਪ ਦੇਖ ਮੈਨੂੰ ਤੇ ਕੱਢ ਲਈ ਫਿਰ ਇੱਕ ਕਰੈਂਕ ਕਰ ਦੇ।
ਉਹ ਖੜ ਜਾ।
ਨਾਲ ਤਾਂ ਪਈਆਂ ਟਾਈਲਾਂ, ਕੋਈ ਗੱਲ ਨਹੀਂ।
ਉਦਘਾਟਨ ਤੋਂ ਪਹਿਲਾਂ ਹੀ ਕਰ ਦੇ।
ਆਇਆ ਥੱਲੇ, ਚਾਹ ਬਣ ਗਈ, ਚਾਹ ਵੀ ਲਾ ਜਾ।
ਆਹ ਪੀਤੀ ਸਵੇਰ ਦੀ ਕਦੋਂ ਤੱਕ ਕਰੇ।
ਮਾੜਾ ਜਿਹਾ ਇੱਕ ਮਿੰਟ ਮੈਂ ਪਲੱਗ ਵੀ ਦੇਖ ਲਵਾਂ ਮਾੜਾ ਜਿਹਾ।
ਹਾਂ ਪਲੱਗ ਦੇਖ ਲੈ।
ਅਰੇ ਐ ਲੱਕੜੀਆਂ ਜਿੱਕਣਾ ਨਾ ਮੇਰੇ ਤੇ ਗਲਤੀ ਕਰ ਦਿੰਦੀ, ਐ ਸੁਕਾ ਕੇ ਸੁਕਾਉਣੀਆਂ ਪੈਂਦੀਆਂ, ਲੈ ਕੇ ਪਹਿਲਾਂ ਰੱਖਣੀਆਂ ਪੈਂਦੀਆਂ।
ਹਾਂ, ਤੈਂ ਜਦੋਂ ਲਾਤੇ ਦਰਵਾਜ਼ੇ ਭਾਈ, ਆਏ ਨਾ ਲਾਇਓ ਇਹਨੂੰ ਕੋਈ
ਮੈਂ ਨਾਲ ਲੱਗਦੀ ਲਾਤੀ, ਦਰਵਾਜ਼ੇ ਸੁੱਕ ਗਏ ਬਾਈ, ਜਦੋਂ ਸੁੱਕ ਗਈਆਂ ਜਮਾਂ ਹੀ।
ਮੈਂ ਕਿਹਾ ਉਧਰ ਫਿਰ ਕਿਆ ਹੋਇਆ, ਜਦ ਨਾਲ ਹੀ ਲਾਉਂਦੇ ਫਿਰ ਕਿਆ ਹੋਇਆ?
ਗਿੱਲੀ ਦੀ ਜੀ ਲੱਕੜੀ, ਦਰਵਾਜ਼ੇ ਉਹਨਾਂ ਨੇ ਜ਼ੀਰੋ ਜ਼ੀਰੋ ਕਰਕੇ ਲਾਤੇ, ਇੰਨੀ ਇੰਨੀ ਮਿਲਣ ਲੱਗੀ
ਹਾਂ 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 ਉਹ ਤੇਰਾ।
ਕੁੰਡੀਆਂ ਨੇ ਜਗ੍ਹਾ ਕਰਤੀ।
ਹਾਂ
ਉੱਪਰ ਵਾਲੀ ਕੁੰਡੀ ਜਿਹੜੀ
ਕੁੰਡੀਆਂ ਜਿਹੜੀਆਂ ਨੇ
ਹਾਂ
ਆਏ ਰਹਿ ਗਈ, ਥੱਲੇ ਵਾਲੀ ਇੱਧਰ ਹੋ ਗਈ।
ਅੱਛਾ, ਨਹੀਂ ਕਿਹੜੀ ਸਾਗਵਾਨ ਦੀ ਲੱਕੜ?
ਲੋਕ ਵੀ ਲੋਕ ਪਿੱਛੇ ਹਟ ਗਏ। ਨਹੀਂ ਨਹੀਂ, ਲੱਕੜ ਤਾਂ ਹੋ ਰਹੀ ਸੀ ਹੁਣ ਮੈਨੂੰ ਪਤਾ ਨਹੀਂ ਲੱਕੜ ਕਿਹੜੀ ਹੈ।
ਆਹ ਸਾਗਵਾਨ ਆ ਯਾਰ, ਇਹਦਾ ਤਾਂ ਹੁਣ ਤੂੰ ਸੁਕਾਉਣ।
ਇਹ ਨਹੀਂ ਸੁੱਕਣੀ ਜੀ, ਇਹ ਤਾਂ ਥੋੜੀ ਸੁੱਕੀ ਵੀ ਐਨ।
ਪਾਉਣੀ ਚਾਹੀਦੀ ਜਿਹੜੀ ਮਰਜ਼ੀ ਹੈ।
ਨਹੀਂ ਸੁਕਾਉਣੀ ਤਾਂ ਹੁਣ ਥੋੜ੍ਹਾ ਬਾਅਦ ਵਿੰਗੇ ਟੇਢੇ
ਚੱਲ ਪਿਆ, ਚੱਲ ਪਿਆ ਕੰਮ।
ਹੈਲੋ।
ਚੱਲ ਪਿਆ।
ਹੁਣ ਪੌੜੀ ਭੇਜ ਜਾਣਾ, ਮੈਂ ਪੌੜੀ ਦਾ ਸਮਾਨ ਪਤਾ।
ਬਾਕੀ ਆਪਣੀ ਟੀਮ ਤਾਂ ਇਕੱਠੀ ਕਰ ਲੈ, ਗਾਲਾਂ ਤਾਂ ਇੰਨਾ ਕਸਰ ਹੋਇਆ ਤੇਰੇ ਪਰ ਵੀ।
ਉਹ ਭਾਈ ਉਹ ਵੀ ਕੰਮ ਕਰੋ ਯਾਰ।
ਬਿਜਲੀ ਦੇ ਕੰਮ ਕਰਦੇ ਆ।
ਰਾਤ ਮੇਰੇ ਲੱਗੇ ਉਹਦੇ ਪੈਗ, ਮੈਂ ਗਾਲਾਂ ਕੱਢੀਆਂ ਫਿਰ। ਮੈਂ ਕਿਹਾ ਤਾਂ ਆਉਣਾ ਕਿ ਨਹੀਂ ਬੰਦਾ ਬਣਨਾ ਤਾਂ ਪਹਿਲੇ ਸਿੱਧੇ ਹੀ ਇੱਥੇ ਆਇਆ।
ਮੈਂ ਸਮਾਨ ਤਾਂ ਮੈਂ ਕੱਲ੍ਹ ਹੀ ਲੈ ਆਇਆ ਤਾ ਉਰੇ ਨੂੰ। ਇੱਧਰ ਕਰਤਾ ਬਾਈ ਸ਼ਿਫਟ।
ਕਿਹੜਾ? ਹਾਂ, ਥੱਲੇ ਆ ਗਏ।
ਲੈ।
ਹਾਂ,
ਤੇਰਾ ਕੰਮ ਲੋਟ ਆ ਫਿਰ।
ਉਹ ਗਰਦ ਬਹੁਤ ਆ ਰਹੀ ਹੈ ਯਾਰ।
ਯਾਰ ਤਾਂ ਬਾਈ ਮਿੱਟ ਖਾਨਾ ਦੇਖ ਤੂੰ।
ਉਹ ਚਾਹ ਨਹੀਂ ਪੀਣੀ ਆ? ਹਾਂ, ਅੱਛਾ। ਹੁਣ ਮੈਨੂੰ ਐਂ ਦੱਸ, ਚਾਹ ਨਾਲ ਬਿਸਕੁਟ ਖਾਣੇ?
ਨਾ ਨਾ, ਐਂ ਚੱਲ ਆਪਣਾ ਕੰਮ।
ਮਿਸਤਰੀ ਤਾਂ ਖਾਣੇ ਚਾਹ ਨਾਲ ਬਿਸਕੁਟ?
ਸਾਡੇ ਪਿੰਡ ਦਾ ਬੰਦਾ ਇੱਕ
ਹਾਂ,
ਵੈਸੇ ਹੀ, ਚਲੋ ਉਹ ਗੱਲ ਕਰਨੀ।
ਨਾ ਨਾ ਦੱਸ, ਗੱਲ ਦੱਸ ਦੇ, ਗੱਲ ਦੱਸ ਦੇ।
ਨਹੀਂ ਨਹੀਂ।
ਉਹ ਬਿਸਕੁਟ ਕਾਫੀ 6 ਮਹੀਨੇ ਪੁਰਾਣੇ ਹੋ ਚਲੇ, ਖਰਾਬ ਹੋ ਜਾਣੇ। ਮੈਂ ਕਿਹਾ ਮੈਂ ਖਿਲਾ ਦਵਾਂ ਪਹਿਲਾਂ ਪਹਿਲਾਂ ਫਟਾਫਟ।
ਹਾਂ,
ਹਾਂ, ਬਣ ਗਈ ਗੱਲ।
ਪੱਥਰ ਕਿਵੇਂ ਗੋਲ ਹੋਊਗਾ?
ਕਿਹੜਾ? ਉਹ ਨਹੀਂ, ਉਹ ਨਹੀਂ, ਇਹ 4-4 ਇੰਚ ਦਾ ਲਾਉਣਾ ਇਹਨੇ। 4-4 ਇੰਚ ਦਾ ਲਾ ਕੇ ਵਿੱਚ ਕਲਰ ਪਾ ਦੇਣਾ। ਆ ਤੈਨੂੰ ਅੰਦਰ ਦਿਖਾਵਾਂ ਫਿਰ।
ਆਹ ਬੜਾ ਘੈਂਟ ਹੋ ਗਿਆ।
ਲਾਤਾ ਲੋਕ ਅੰਦਰ ਤੇ ਲੋਕ ਹੀ ਲਾਤਾ। ਮੈਂ ਖੋਲਦਾ ਅੰਦਰ ਨੂੰ, ਆ ਤੈਨੂੰ ਦਿਖਾਵਾਂ ਹੁਣ ਅੰਦਰ। ਲੈ ਆ ਉਹ
ਹਾਂ
ਇੱਧਰ ਖੋਲਦਾ ਮੈਂ, ਇੱਧਰ ਨੂੰ ਆ ਗਿਆ ਬਸ। ਬਣ ਗਈ ਜੀ ਚਾਹ। ਚਾਹ ਨਾਲ ਬਿਸਕੁਟ ਵੀ ਦੇ ਦਿਓ ਇੱਕ। ਬੰਦੇ ਸਪੈਸ਼ਲ ਆਏ ਹੋਏ ਅੱਜ। ਮਸੀ ਦਾ ਬੁਲਾਇਆ ਗਿੰਦੂ, ਹੁਣ ਬਿਸਕੁਟਾਂ ਪਰ ਤਾਂ ਰੋਕਾਂ।
ਮੈਂ ਤੇ ਹੁਣ ਬਿਸਕੁਟਾਂ ਪਰ।
ਆ ਜਾ ਬਾਬੇ ਓਏ, ਆ ਜੀ ਬਾਬੇ।
ਹਾਂਜੀ।
ਮੈਂ ਮੇਨ ਗੇਟ ਨੂੰ ਐਂਟਰੀ ਮਾਰਾਂ, ਪੱਖਾ ਚਲਾ ਲੈਂਦੇ।
ਉਹ ਔਖਾ ਸੀ।
ਸਫਾਈ ਪੂਰੀ ਕਰਤੀ ਹੈ।
ਪੱਖਾ ਕਿੱਧਰ ਤੇ ਇਹ?
ਆ ਉਹ ਸਾਹਮਣੇ ਉਹ ਗੇਟ ਦੇਖੋ।
ਅੱਛਾ, LED panel ਇੱਧਰ ਵੀ।
ਹਾਂ, ਲੈ ਬੈਠ ਬਾਬੇ। ਮੈਂ ਦੰਜਾ ਬਣਾ ਲਈਏ। ਹਾਂ, ਬਣੀ ਗੱਲਬਾਤ।
ਲੈ।
ਲਾਈਟਾਂ
ਉਹ ਕਮਰਾ ਕਰ ਲਿਆ ਤਿਆਰ ਆਪਣੇ ਵਾਸਤੇ।
ਤਿਆਰ ਹੋ ਗਿਆ।
ਹਾਂ, ਨਾ ਪੂਰਾ ਰਹਿਣ ਵਾਸਤੇ ਖੁੱਲ੍ਹੀ ਆ। ਲੋਕ ਲਾਤਾ ਉਹਨਾਂ ਨੇ, ਖੁੱਲ੍ਹੀ ਆ। ਇੱਧਰ ਆ ਕਰਤਾ ਆ ਜਾ।
ਐਲਈਡੀ ਵੀ ਲਾਤੀ ਹੈ।
ਆਹ ਸਾਰਾ ਕੁਝ ਲਾਤਾ। ਇੱਥੇ ਬੈਠੇ ਦੇਖਦੇ ਬੰਦੇ, ਉਹ ਸਾਹਮਣੇ ਲਾਈਵ ਦੇਖ ਰਹੇ ਬੈਠੇ। ਹੁਣ ਬਾਥਰੂਮ ਰਹਿ ਗਏ। ਆਹ ਕਮਰਾ ਤਿਆਰ ਹੈ ਇੱਥੇ, ਇਹਦੇ ਕੱਪੜੇ ਕੁਪੜੇ ਰੱਖ ਲਏ ਸੀ।
ਲੋਟ ਗਿਆ ਕੰਮ ਹੈ।
ਗਰਦ ਤੇ ਅਸੀਂ ਯਾਰ ਇੱਥੇ ਲੱਗ ਜਾਂਦਾ, ਗਰਦ ਨਹੀਂ ਆਉਂਦੀ ਫਿਰ ਇੱਥੇ।
ਆਹ ਫੋਟੋ ਵਾਲੀ ਅਲਮਾਰੀ ਉੱਥੇ ਹੁੰਦੀ ਸੀ ਨਾ ਪਹਿਲਾਂ, ਉਹ ਤੁਸੀਂ ਵੇਚ।
ਹਾਂ, ਨਹੀਂ, ਇਹ ਤਾਂ ਫੋਟੋ ਕੱਲ੍ਹ ਵੇਚਤੀ ਅਲਮਾਰੀ, ਉਹ ਫੋਟੋ ਪੱਟ ਲਈ ਫਿਰ ਮੈਂ।
ਅੱਛਾ,
ਆਹ ਕਮਰਾ ਵੀ ਹੋ ਗਿਆ ਤਿਆਰ।
ਵਧੀਆ ਹੋਇਆ।
ਲੈ, ਠੀਕ ਹੈ ਬਾਈ।
ਬਿਜਲੀ ਦੇ ਕੰਮ ਨਿਬੜ ਗਏ।
ਹਾਂ, ਇੱਥੇ ਵੀ ਤਾਰਾਂ ਤੂਰਾਂ ਪਾਤੀ ਉਹਨੇ। ਹੁਣ ਦੂਜੇ ਹੋਰ ਰਹਿੰਦੇ ਫਿਰ ਫੋਟੋ ਆਹ ਸਾਰੇ ਹਿੱਲਦੇ ਥੋੜ੍ਹੇ ਥੋੜ੍ਹੇ ਜਿਹੇ। ਇਹ ਤਾਂ ਠੀਕ ਹੈ, ਜਿਹੜੇ ਆਹ ਲਾਏ ਉਹਨੇ, ਇਹ ਇਕੱਲੇ ਕਹਿੰਦਾ ਤੁਹਾਨੂੰ ਆ ਵੀ ਠੀਕ ਹੈ। ਮੈਂ ਥੋੜ੍ਹੇ ਦਿਨ।
ਲੱਗ ਗਿਆ ਵੈਸੇ ਘੰਟੇ ਲੱਗ ਗਿਆ ਕਿਆ
ਹਾਂ,
ਇੱਕ ਹੋ ਗਿਆ ਕੰਮ।
ਵਧੀਆ ਹੋ ਗਿਆ। ਭਲਾ ਭਲਾ ਜੀ ਲੰਗ ਲੰਗ ਉਹ ਲਾਈਟ ਦੀ ਸਾਲਾ
ਕਿਹੜਾ
ਲਾਈਨ ਮੈਨੂੰ ਲੱਗਦੀ ਇੱਥੇ ਤੇ ਹੈ। ਅੱਛਾ, ਇਹਦੀ ਪੈਂਦੀ ਇੱਧਰ ਦੀ ਨਾ ਦੇ ਦਿਓ।
ਇੱਧਰ ਮੱਥਾ ਟੇਕਣ
ਹੈ ਨਾ ਜ਼ੋਰ ਨਾਲ ਵੱਜਣਾ, ਦਰਵਾਜ਼ਾ ਲਾ ਦੇ ਅੰਦਰ ਤੇ।
ਆ ਬਾਈ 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 ਆ।
ਇਹ ਰੇਡੀਓ ਆ, ਇੱਥੇ ਬੁਲਾ ਲਵਾਂ ਉਹਨਾਂ ਨੂੰ ਵੀ।